ਬਾਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਵੀ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ। ਬਾਈ ਹੁਣ ਠੰਡ ਤੋਂ ਥੋੜ੍ਹਾ ਫਰਕ ਪਿਆ ਵਾ, ਧੁੱਪਾਂ ਧੁੱਪਾ ਲੱਗਣ ਲੱਗ ਪਈਆਂ। ਫਲ ਵੀ ਬਹੁਤ ਲੱਗਿਆ ਹੋਇਆ ਬੇਰੀ ਨੂੰ, ਕੱਚੇ ਆ ਬੇਰ। ਇੱਕ ਆਹ ਅੰਬ ਦਾ ਬੂਟਾ ਲਾਇਆ ਹੋਇਆ ਸੀਗਾ, ਦੋ ਆ ਲਾਏ ਆ। ਇਹਨਾਂ ਨੂੰ ਥੋੜ੍ਹੇ ਜਿਹੇ ਹੋਰ ਨੂੰ ਹੋ ਜਾਣ ਤਾਂ ਫਿਰ ਇਹਨਾਂ ਨੂੰ ਪੱਟ ਕੇ ਇੱਕ ਜਗ੍ਹਾ 'ਤੇ ਲਾਵਾਂਗੇ। ਕੱਲ੍ਹ ਮੈਂ ਪਾ ਕੇ ਗਿਆ ਸੀ ਇੱਥੇ ਰਿਉੜੀਆਂ ਅਤੇ ਮੂੰਗਫਲੀ ਕੀੜਿਆਂ ਨੂੰ। ਹੌਲੀ ਹੌਲੀ ਖਾਈ ਜਾਂਦੇ ਆ। ਗਾਂਹ ਨੂੰ ਕਮਾਦ ਥੋੜ੍ਹਾ ਜ਼ਿਆਦਾ ਬੀਜਿਆ ਕਰਾਂਗੇ। ਚੱਲ ਜ਼ਿਆਦਾ ਨਹੀਂ, ਆਪਦਾ ਘਰ ਨੂੰ ਘਰੇ ਖਾਣ ਜੋਗਾ ਗੁੜ ਹੀ ਹੋ ਜਾਇਆ ਕਰੂਗਾ, ਲੈ ਨਿਆਣੇ ਰਸ ਰੁਸ ਪੀ ਲਿਆ ਕਰਨਗੇ। ਆਹ ਵੀ ਤਾਰ ਬਦਲਣ ਵਾਲੀ ਆ, ਇਹਦਾ ਵੀ ਖਤਰਾ ਹੀ ਹੈ, ਦੋ ਥਾਵਾਂ 'ਤੇ ਜੋੜ ਹੈ। ਨਾਲ ਕੰਮ ਕਾਰ ਹੋਰ ਹੀ ਨਹੀਂ ਮੁੱਕਦੇ।